ਬੜਾ ਲੰਮਾ ਸਮਾਂ ਪਹਿਲਾਂ ਬਾਦਸ਼ਾਹਪੁਰ ਸਧਾਰਨਪੁਰ ਦੇ ਕੋਲੋਂ ਇੱਕ ਬੁੱਢਾ ਘੱਗਰ ਨਿਕਲਦਾ ਸੀ, ਪਰ ਇਸ ਵਕਤ ਉਸ ਬੁੱਢੇ ਘੱਗਰ ਦੀ ਕੋਈ ਥਾਂ ਨਹੀਂ ਹੈਗੀ, ਉੱਥੇ ਕਿਤੇ ਨਹੀਂ ਲੱਭਦਾ, ਉਹ ਪੂਰਿਆ ਜਾ ਚੁੱਕਿਆ। ਕਿ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਉਹ ਘੱਗਰ, ਪੁਰਾਣਾ ਬੁੱਢਾ ਘੱਗਰ ਹਾਲੇ ਵੀ ਬੋਲਦਾ। 1993 ਦੇ ਵਿੱਚ ਬਰਬਾਦੀ ਕੀਤੀ, 2023 ਦੇ ਵਿੱਚ ਫੇਰ ਹੜ੍ਹ ਆਇਆ, ਹੁਣ 25 ਦੇ ਵਿੱਚ ਫੇਰ ਇਹ ਘੱਗਰ ਜਿਹੜਾ ਉਹ ਅੱਖਾਂ ਕੱਢ ਕੇ ਵਿਖਾ ਰਿਹਾ। ਘੱਗਰ ਤੋੜ ਕੇ ਨਰਵਾਣਾ ਬਰਾਂਚ ਨੂੰ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਾਣ ਲੱਗ ਪਿਆ। ਹੁਣ ਮੈਂ ਇਹ ਨਹੀਂ ਕਹਿ ਸਕਦਾ ਕਿ ਡੁੱਲੇ ਬੇਰਾਂ ਦਾ ਹਾਲੇ ਕੁਝ ਨਹੀਂ ਵਿਗੜਿਆ, ਬਹੁਤ ਕੁਝ ਵਿਗੜ ਚੁੱਕਿਆ ਹੈ। ਇਸ ਘੱਗਰ ਕਰਕੇ ਸਾਡੇ ਇਲਾਕੇ 'ਚ ਲੋਕ ਆਪਣੀਆਂ ਕੁੜੀਆਂ ਵਿਆਹੁਣ ਤੋਂ ਵੀ ਜਿਹੜਾ ਉਹ ਗੁਰੇਜ਼ ਕਰਦੇ ਆ। ਉਹ ਕਹਿੰਦੇ ਸੀ ਕਿ ਤੁਸੀਂ ਸਰਕਾਰ ਚੁੱਕ ਦਿਓ, ਮੈਂ ਘੱਗਰ ਚੁੱਕ ਦਿਆਂਗਾ, ਪਰ ਹਾਲੇ ਤੱਕ ਘੱਗਰ ਉੱਥੇ ਦੀ ਉੱਥੇ ਹੈ। ਗਰਦੌਰੀ ਕਰਾ ਕੇ, ਚਾਰ ਗੱਟੇ ਸੁੱਟ ਕੇ ਤੇ ਵਿਜ਼ਿਟ ਕਰਕੇ, ਫੋਟੋਆਂ ਖਿਚਾ ਕੇ ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਇਸ ਇਲਾਕੇ ਦੇ ਵਿੱਚ ਅਧਿਆਪਕ, ਡਾਕਟਰ, ਦੂਸਰੇ ਲੋਕ ਇੱਥੇ ਆਪਣੀ ਪੋਸਟਿੰਗ ਕਰਾਉਣ ਵੇਲੇ ਜਿਹੜੇ ਆ ਉਹ ਝਿਜਕਦੇ ਆ, ਜੇ ਹੋ ਜਾਂਦੀ ਆ ਤਾਂ ਫਿਰ ਸਿਫਾਰਸ਼ਾਂ ਪਵਾ ਕੇ ਇੱਥੋਂ ਨਿਕਲ ਜਾਂਦੇ ਆ। ਇਸ ਵਕਤ ਅੱਜ 6 ਸਤੰਬਰ 2025, ਅਸੀਂ ਜਿਹੜਾ ਮੇਰੇ ਤੁਸੀਂ ਪਿੱਛੇ ਵੇਖ ਰਹੇ ਹੋ, ਇਹ ਉਹ ਏਰੀਆ ਹੈ ਜਿੱਥੇ ਘੱਗਰ ਧਰਮੇੜੀ ਪਿੰਡ ਦੇ ਕੋਲੋਂ, ਗੂਲਾ ਚੀਕਾ ਦੇ ਕੋਲੇ ਘੱਗਰ ਇਸ ਥਾਂ ਦੇ ਥੱਲਿਓਂ ਲੰਘਦਾ ਜਿੱਥੇ ਕੈਮਰਾਮੈਨ ਖੜ੍ਹ ਕੇ ਤੁਹਾਨੂੰ ਵਿਖਾ ਰਿਹਾ। ਇਹ ਹਾਂਸੀ ਬੁਟਾਣਾ ਦਾ ਉਹ ਚੈਨਲ ਹੈ। ਇਹ ਰਸਤਾ ਆਉਣ ਜਾਣ ਵਾਸਤੇ ਹੈ ਜਿਹੜਾ ਅਸੀਂ ਜਿੱਥੇ ਤੁਸੀਂ ਖੜ੍ਹੇ ਹਾਂ, ਪਰ ਇਹਦੇ ਨਾਲ ਹਾਂਸੀ ਬੁਟਾਣਾ ਨਹਿਰ ਉਹ ਵਗੇਗੀ। ਇਹ ਕੋਈ 700 ਫੁੱਟ ਲੰਮਾ ਚੈਨਲ ਹੈ। ਇਹ ਸਮਾਣਿਓਂ ਪਾਣੀ ਆਏਗਾ, ਸਮਾਣੇ ਦੀ ਵੱਖੀ ਚੋਂ, BML ਦੇ ਵਿੱਚੋਂ, ਔਰ ਇੱਧਰ ਨੂੰ ਇਹ ਪਾਣੀ ਲੈ ਕੇ ਜਾਏਗੀ ਕੈਥਲ ਤੇ ਰੋਹਤਕ। ਇਹ ਕੋਈ 190 ਕਿਲੋਮੀਟਰ ਹੈ, ਪਰ ਹਾਲੇ ਸੁਪਰੀਮ ਕੋਰਟ ਦੀ ਰੋਕ ਲੱਗਣ ਕਰਕੇ, ਕਿਉਂਕਿ ਇਸ ਨਹਿਰ ਨੇ, ਇਹ ਨਹਿਰ ਬਹੁਤ ਉੱਚੀ ਬਣਾਈ ਗਈ ਹੈ ਹਰਿਆਣੇ ਦੇ ਤੇ ਪੰਜਾਬ ਦੇ ਬਾਰਡਰ ਦੇ ਨਾਲ ਨਾਲ, ਸੋ ਜਦੋਂ ਵੀ ਘੱਗਰ ਬਹੁਤ ਉਛਲਦਾ ਤਾਂ ਘੱਗਰ ਅੱਗੇ ਨਹੀਂ ਜਾਂਦਾ, ਇਸ ਕਰਕੇ ਪਿੱਛੇ ਡਾਫ ਲੱਗਦੀ ਹੈ ਔਰ ਘੱਟੋ ਘੱਟ ਵੀ 50-60 ਪਿੰਡ ਜਿਹੜੇ ਨੇ ਉਹਨਾਂ ਨੂੰ ਡੁੱਬਣ ਦਾ ਖਤਰਾ ਬਣ ਜਾਂਦਾ, ਔਰ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਵੀ ਆ। ਔਰ ਇਹ ਡਾਫ ਲਾਉਂਦੀ ਆ ਘੱਗਰ ਦੀ ਸਾਰੇ ਪਾਸੇ ਹਰਿਆਣੇ ਦੇ ਤੇ ਪੰਜਾਬ ਬਾਰਡਰ ਦੇ ਨਾਲ ਨਾਲ।
ਇਹ ਤੁਸੀਂ ਘੱਗਰ ਵੇਖ ਰਹੇ ਹੋ ਇਸ ਟਾਈਮ। ਇਹ ਇਸ ਟਾਈਮ ਇੱਥੇ 24 ਫੁੱਟ ਚੜ੍ਹਿਆ ਹੋਇਆ, ਭਾਵ ਕਿ ਹਾਂਸੀ ਬੁਟਾਣਾ ਦੇ ਨਾਲ ਥੱਲਿਓਂ ਬਿਲਕੁਲ ਲੱਗ ਚੁੱਕਿਆ। ਅਸੀਂ ਤੁਹਾਨੂੰ ਥੱਲੇ ਪਿੱਲਰ ਨਹੀਂ ਵਿਖਾ ਸਕਦੇ। 700 ਫੁੱਟ ਦੇ ਵਿੱਚੋਂ ਇਹ ਲੰਘ ਕੇ ਜਾਂਦਾ ਔਰ ਇਸ ਟਾਈਮ 24 ਫੁੱਟ ਚੜ੍ਹਿਆ ਹੋਇਆ ਔਰ ਇਹ ਦੱਸਿਆ ਜਾ ਰਿਹਾ ਕਿ ਅਗਰ ਇਹ 1 ਫੁੱਟ ਹੋਰ ਚੜ੍ਹਦਾ ਤਾਂ ਇਹ ਪਿੱਛੇ ਵੱਡਾ ਖਤਰਾ ਪੈਦਾ ਹੋ ਸਕਦਾ। ਜਿਹੜਾ ਘੱਗਰ ਹੈ, ਇਸ ਬਾਰੇ ਸਾਡੇ ਬਹੁਤ ਸਾਰੇ ਲੋਕ ਨਹੀਂ ਜਾਣਦੇ। ਘੱਗਰ ਇੱਕ ਬਰਸਾਤੀ ਜਿਹੜਾ ਉਹ ਅਸੀਂ ਕਹਿ ਸਕਦੇ ਹਾਂ ਨਦੀ ਹੈ। ਇਹ ਹਿਮਾਚਲ ਦੇ ਵਿੱਚੋਂ ਨਾਹਨ ਦਾ ਇਲਾਕਾ ਹੈ, ਉੱਥੋਂ ਨਿਕਲਦਾ ਹੌਲੀ ਹੌਲੀ, ਫਿਰ ਅੱਗੇ ਪੰਚਕੂਲਾ 'ਚ ਆਉਂਦਾ ਹੈ, ਉੱਥੋਂ ਪਾਣੀ ਰਲਦਾ ਹੈ, ਉੱਥੇ ਮਾਤਾ ਕੁਸ਼ਲਿਆ ਡੈਮ ਹੈ, ਉੱਥੇ ਪਾਣੀ ਇਕੱਠਾ ਹੁੰਦਾ ਹੈ ਔਰ ਫਿਰ ਇਹ ਉੱਥੋਂ ਨਿਕਲ ਕੇ ਪੰਜਾਬ ਦੇ ਵਿੱਚ ਮੁਬਾਰਕਪੁਰ ਡੇਰਾ ਬਸੀ ਕੋਲੋਂ ਐਂਟਰ ਕਰਦਾ, ਅੱਗੇ ਡੇਰਾ ਬਸੀ ਦੇ ਜਿਹੜਾ ਇਲਾਕਾ, ਉੱਥੋਂ ਨਿਕਲ ਕੇ ਇਹ ਘੱਗਰ ਫਿਰ ਮਾੜੂ, ਟਿਵਾਣਾ ਤੇ ਅਗਲੇ ਪਾਸੇ ਦੂਧਨ ਸਾਦਾ ਤੱਕ ਦੇਵੀਗੜ੍ਹ ਦੇ ਕੋਲੋਂ ਜਿਹੜਾ ਉਹ ਲੰਘਦਾ। ਦੇਵੀਗੜ੍ਹ ਤੋਂ ਨਿਕਲਣ ਤੋਂ ਬਾਅਦ ਘੱਗਰ ਫਿਰ ਅੱਗੇ ਚੱਲਦਾ ਚੱਲਦਾ ਜਲਾਹ ਖੇੜੀ, ਇਹ ਸਾਰੇ ਏਰੀਏ ਘੜਾਮ ਵਾਲੇ ਪਾਸੇ ਨੂੰ ਚੱਲਦਾ ਚੱਲਦਾ ਇਹ ਨਿਕਲ ਕੇ ਆ ਜਾਂਦਾ ਹੈ ਫਿਰ ਗੂਲੇ ਚੀਕੇ ਵਾਲੇ ਪਾਸੇ। ਇੱਥੇ ਗੂਲਾ ਚੀਕਾ ਰੋਡ ਜਿਹੜੀ ਪੰਜਾਬ ਤੋਂ ਚੀਕੇ ਨੂੰ ਸੜਕ ਜਾਂਦੀ ਹੈ, ਉਹਦੇ ਥੱਲਿਓਂ ਦੀ ਲੰਘਦਾ। ਨਾਲ ਧਰਮੇੜੀ ਪਿੰਡ ਹੈ, ਪਿੱਛੇ ਸੱਸਾ ਗੁਜਰਾ, ਸੱਸਾ ਬ੍ਰਾਹਮਣਾ, ਇਹ ਸਾਰੇ ਪਿੰਡ ਹੈਗੇ ਆ। ਔਰ ਉੱਥੋਂ ਨਿਕਲ ਕੇ ਇਹ ਫਿਰ ਹਰਿਆਣੇ 'ਚ ਜਦੋਂ ਐਂਟਰ ਕਰਦਾ ਹੈ ਤਾਂ ਜਿੱਥੇ ਤੁਸੀਂ ਇਸ ਟਾਈਮ ਦੇਖ ਰਹੇ ਹੋ, ਇਹ ਏਰੀਆ ਉਹ ਹੈ ਜਿੱਥੇ ਹਾਂਸੀ ਬੁਟਾਣਾ ਨਹਿਰ ਇਹਦੇ ਉੱਪਰ ਦੀ ਲੰਘਦੀ ਹੈ, ਇਹ ਥੱਲਿਓਂ ਦੀ ਨਿਕਲਦਾ ਹੈ। ਔਰ ਜਿਸ ਪਾਸੇ ਤੁਸੀਂ ਦੇਖ ਰਹੇ ਹੋ, ਉਹ ਖੰਬੜਾ ਦਾ ਅੱਗੇ ਪਿੰਡ ਹੈ, ਖੰਬੜਾ, ਖੰਬੇੜਾ ਉਹਨੂੰ ਕਹਿੰਦੇ ਆ, ਅਸੀਂ ਖੰਬੜਾ ਵੀ ਕਹਿ ਲੈਂਦੇ, ਖੰਬੇੜਾ ਹੈ ਪਿੰਡ ਹੈ। ਤੁਸੀਂ ਦੇਖ ਰਹੇ ਹੋ ਉੱਥੇ ਨਾਲ ਇੱਧਰ ਗੁਰਦੁਆਰਾ ਸਾਹਿਬ ਹੈ ਪਿੰਡ ਦਾ, ਉੱਥੇ ਤੱਕ ਪਾਣੀ ਬਿਲਕੁਲ ਚੜਿਆ ਹੋਇਆ। ਇਧਰਲੇ ਪਾਸੇ ਇੱਕ ਮਸਜਿਦ ਵੀ ਹੈ, ਬਿਲਕੁਲ ਕੰਢੇ ਦੇ ਉੱਤੇ ਤੁਸੀਂ ਦੇਖਦੇ ਹੋ ਉਹ ਮਸਜਿਦ ਹੈ। ਸੋ ਪਾਣੀ ਮਸਜਿਦ ਦੇ ਵਿੱਚ ਵੀ ਇਸ ਟਾਈਮ ਵੜਿਆ ਹੋਇਆ ਤੇ ਇਹ ਖੰਬੇੜਾ ਪਿੰਡ ਵਾਲੇ ਪਾਸੇ ਵੀ ਪਿੰਡ ਨੂੰ ਲੱਗਿਆ ਹੋਇਆ, ਕੁਝ ਖੇਤਾਂ 'ਚ ਵੀ ਵੜਿਆ। ਇੱਥੋਂ ਇਹ ਜਿਹੜਾ ਘੱਗਰ ਹੈ, ਇਹ ਅੱਗੋਂ ਨਿਕਲਦਾ ਨਿਕਲਦਾ ਖਨੌਰੀ ਪਹੁੰਚਦਾ, ਕਦੇ ਇੱਧਰ ਕਦੇ ਉੱਧਰ। ਖਨੌਰੀ ਤੋਂ ਬਾਅਦ ਇਹ ਫੇਰ ਸੰਗਰੂਰ 'ਚ ਸ਼ਾਮਲ ਹੁੰਦਾ। ਸੰਗਰੂਰ ਦੇ ਵਿੱਚ ਮੂਣਕ, ਫਿਰ ਅੱਗੇ ਮਾਨਸਾ, ਸਰਦੂਲਗੜ੍ਹ, ਡੱਬਵਾਲੀ ਹੋ ਕੇ ਹਰਿਆਣੇ 'ਚੋਂ ਜਾ ਕੇ ਇਹ ਫਿਰ ਪਹੁੰਚਦਾ ਹੈ ਰਾਜਸਥਾਨ ਦੇ ਵਿੱਚ, ਬੀਕਾਨੇਰ ਦੇ ਸੂਰਤਗੜ੍ਹ, ਬੀਕਾਨੇਰ ਤੇ ਨਿੱਕੋਂ ਹਨੂਮਾਨਗੜ੍ਹ ਦੇ ਕੋਲੇ ਜਾ ਕੇ, ਇਹ ਹਨੂਮਾਨਗੜ੍ਹ ਤੇ ਉੱਥੇ ਇੱਕ ਰੇਲਵੇ ਲਾਈਨ ਆ, ਉਹਦੇ ਵਿੱਚ ਦੀ ਲੰਘਦਾ ਤੇ ਅੱਗੇ ਪੀਲੀ ਬੰਗਾ ਇਲਾਕਾ ਹੈ, ਉੱਥੇ ਜਾ ਕੇ ਇਹ ਖਤਮ ਹੋ ਜਾਂਦਾ ਹੈ। ਇਹਦੇ ਵਿੱਚ ਪਾਣੀ ਜਿਹੜਾ ਉੱਪਰੋਂ ਆਉਂਦਾ ਹਿਮਾਚਲ ਚੋਂ, ਉਹ ਬੜਾ ਥੋੜਾ ਪਾਣੀ ਹੈ, ਪਰ ਹੌਲੀ ਹੌਲੀ ਇਹਦੇ ਵਿੱਚ ਛੋਟੀਆਂ ਛੋਟੀਆਂ ਨਦੀਆਂ ਰਲਦੀਆਂ ਨੇ। ਮੈਂ ਤੁਹਾਨੂੰ ਬੜੀ ਦਿਲਚਸਪ ਗੱਲ ਇਹ ਦੱਸਣੀ ਚਾਹੁੰਦਾ ਹਾਂ ਕਿ ਅੱਜ ਤੋਂ 10-12 ਹਜ਼ਾਰ ਸਾਲ ਪਹਿਲਾਂ Ghaggar ਜਿਹੜਾ ਹੈ, ਇਹ ਬੜਾ ਛੋਟਾ ਜਿਹਾ ਸੀ, ਪਰ ਇਸ ਥਾਂ ਦੇ ਉੱਤੇ ਇਹ ਸਾਡੇ ਇਤਿਹਾਸਕਾਰ ਲਿਖਦੇ ਆ, ਕੁਝ ਫੈਕਟਸ ਮਿਲਦੇ ਨੇ ਕਿ ਇੱਕ ਸਰਸਵਤੀ ਨਦੀ ਇੱਥੋਂ ਬਹੁਤ ਵੱਡੀ ਨਿਕਲਦੀ ਸੀ ਔਰ ਉਸ ਸਰਸਵਤੀ ਨਦੀ ਦੇ ਵਿੱਚ ਸਤਲੁਜ ਵੀ ਪੈਂਦਾ ਸੀ ਤੇ ਇਸ ਵਕਤ ਜਿਹੜੀ ਯਮਨਾ ਹਰਿਆਣੇ ਚੋਂ ਨਿਕਲ ਕੇ ਦਿੱਲੀ ਦੇ ਵਿੱਚ ਤਬਾਹੀ ਮਚਾਉਂਦੀ ਪਈ, ਉਹ ਵੀ ਇੱਥੇ ਹੀ ਪੈਂਦੀ ਸੀ। ਭਾਵ ਕਿ ਜਿੱਥੇ ਅਸੀਂ ਖੜ੍ਹੇ ਹਾਂ, ਇਸ ਥਾਂ ਤੋਂ ਸਰਸਵਤੀ ਲੰਘਦੀ ਰਹੀ ਆ ਔਰ ਉਹ ਸਰਸਵਤੀ ਜਿਹੜੀ ਸੀ, ਉਹ ਜਾ ਕੇ ਅਰਬ ਸਾਗਰ ਦੀਆਂ ਖਾੜੀ ਦੇ ਵਿੱਚ ਡਿੱਗਦੀ ਸੀ। ਸਮੇਂ ਦੇ ਨਾਲ ਜਿਵੇਂ ਇਨਸਾਨ ਦੇ ਮੂਡ ਬਦਲਦੇ ਆ, ਦਰਿਆਵਾਂ ਦੇ ਵਹਿਣ ਵੀ ਬਦਲਦੇ ਰਹਿੰਦੇ ਆ। ਦਰਿਆਵਾਂ ਨੇ ਵਹਿਣ ਬਦਲਦਿਆਂ ਬਦਲਦਿਆਂ ਸਤਲੁਜ ਸਾਡੇ ਤੋਂ ਬਹੁਤ ਦੂਰ ਚਲਿਆ ਗਿਆ, ਲੁਧਿਆਣੇ ਦੇ ਪਰਲੇ ਪਾਸੇ ਚਲਿਆ ਗਿਆ ਔਰ ਜਿਹੜੀ ਯਮਨਾ ਹੈ, ਉਹ ਦਿੱਲੀ ਵਾਲੇ ਪਾਸੇ ਵਹਿਣ ਲੱਗ ਪਈ। ਔਰ ਹੌਲੀ ਹੌਲੀ ਕਿਉਂਕਿ ਸਰਸਵਤੀ ਨੂੰ ਪਾਣੀ ਨਹੀਂ ਮਿਲਿਆ, ਸਰਸਵਤੀ ਜਿਹੜੀ ਆ ਉਹ ਸੁੱਕ ਗਈ, ਖਤਮ ਹੋ ਗਈ। ਸੋ ਇਸ ਵਕਤ ਘੱਗਰ ਰਹਿ ਗਿਆ। ਸੋ ਘੱਗਰ ਜਦੋਂ ਦੇਵੀਗੜ੍ਹ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ, ਦੇਵੀਗੜ੍ਹ ਤੋਂ ਬਾਅਦ ਇਹਦੇ ਵਿੱਚ ਹਰਿਆਣਾ ਸਾਈਡ ਤੋਂ ਟਾਂਗਰੀ ਪੈਂਦੀ ਹੈ, ਉਹਦੇ ਵਿੱਚ ਵੀ ਹਿਮਾਚਲ ਦਾ ਪਾਣੀ ਆਉਂਦਾ, ਉਹ ਅੰਬਾਲਾ ਕੈਂਟ ਦੇ ਕੋਲੋਂ ਲੰਘ ਕੇ ਆਉਂਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਆ ਜਾਂਦੇ ਹੋ ਤਾਂ ਫਿਰ ਇਹਦੇ ਵਿੱਚ ਮਾਰਕੰਡਾ ਪੈਂਦਾ। ਮਾਰਕੰਡੇ ਦਾ ਪਾਣੀ ਲੋਕਲ ਵੀ ਪੈਂਦਾ, ਉੱਪਰੋਂ ਸਾਰਾ ਪਾਣੀ ਆਉਂਦਾ ਔਰ ਉਹ ਇਹਦੇ ਵਿੱਚ ਆ ਕੇ ਇਹ ਧਰਮੇੜੀ ਤੋਂ ਪਿਛਲੇ ਪਾਸੇ ਜਿਹੜੇ ਆ ਉਹ ਰਲਦੇ ਆ। ਇਹਦੇ ਵਿੱਚ ਮੀਰਾਂਪੁਰ ਚੋਅ ਭਨੇੜੀ ਦੇ ਕੋਲੋਂ ਚੱਲਦਾ ਹੈ ਔਰ ਉਹ ਧਰਮੇੜੀ ਦੇ ਕੋਲੋਂ ਲੰਘ ਕੇ ਸੜਕ, ਚੀਕਾ ਸੜਕ ਤੋਂ ਨਿਕਲ ਕੇ ਅਗਲੇ ਪਾਸੇ ਆ ਕੇ ਫਿਰ ਉਹ ਘੱਗਰ ਦੇ ਵਿੱਚ ਪੈਂਦਾ। ਔਰ ਇੱਥੇ ਇਸ ਤੋਂ ਪਿਛਲੇ ਪਾਸੇ ਜਿਹੜੀ ਪਟਿਆਲਾ ਕੀ ਰੌ, ਜਿਹੜੀ ਸ਼ਿਵਾਲਿਕ ਇਲਾਕੇ ਚੋਂ ਨਿਕਲਦੀ ਹੈ, ਮੋਹਾਲੀ PGI ਦੇ ਬਿਲਕੁਲ ਨਾਲ, ਜਦੋਂ ਉਹਦੇ 'ਚ ਬਹੁਤ ਪਾਣੀ ਆਉਂਦਾ ਤਾਂ ਉਹ ਚੜ੍ਹ ਜਾਂਦੀ ਹੈ। ਉਹ ਫਿਰ ਪਟਿਆਲੇ ਕੋਲੇ, ਦੌਲਤਪੁਰ ਕੋਲੇ ਆ ਕੇ ਉਹ ਪਟਿਆਲਾ ਨਦੀ ਬਣ ਜਾਂਦੀ ਹੈ। ਉਹ ਪਟਿਆਲੇ ਦੇ ਨਾਲ ਨਾਲ ਲੰਘਦੀ ਹੋਈ ਫਿਰ ਉਹ ਇੱਥੇ ਆ ਕੇ ਧਰਮੇੜੀ ਤੋਂ ਪਿਛਲੇ ਪਾਸੇ ਆ ਕੇ ਉਹ ਇਹਦੇ ਵਿੱਚ ਹੀ ਪੈਂਦੀ ਹੈ। ਇਸ ਤੋਂ ਇਲਾਵਾ ਇਹ ਸਰਹੰਦ ਵਾਲੇ ਪਾਸਿਓਂ ਇੱਕ ਸਰਹੰਦ ਚੋਅ ਆਉਂਦਾ, ਇੱਕ ਝੰਬੋ ਚੋਅ ਆਉਂਦਾ ਔਰ ਹੋਰ ਵੀ ਬੜੇ ਛੋਟੇ ਛੋਟੇ ਚੋਅ ਇਹਦੇ ਵਿੱਚ ਪੈਂਦੇ ਆ, ਕੁਝ ਹਰਿਆਣੇ ਚੋਂ ਪੈਂਦੇ ਆ। ਔਰ ਇਹ ਪਾਣੀ ਆ ਕੇ ਇੰਨੀ ਵੱਡੀ, ਭਾਵ ਕਿ ਤੁਸੀਂ ਦੇਖਿਆ ਉੱਥੇ 2,63,000 ਕਿਊਸਿਕ ਪਾਣੀ ਦੀ ਕਪੈਸਿਟੀ ਹੈ ਇਹਦੀ, ਇਹਨੂੰ ਅੱਗੇ ਲੈ ਕੇ ਜਾਣ ਦੀ। ਕਿਸੇ ਵਕਤ ਬਜ਼ੁਰਗਾਂ ਨਾਲ ਮੈਂ ਇੱਥੇ ਗੱਲ ਕੀਤੀ ਹੈ, ਬਜ਼ੁਰਗ ਕਹਿੰਦੇ ਸੀ ਕਿ ਘੱਗਰ ਦਾ ਪਾਣੀ ਸਾਡੇ ਲਈ ਦੇਸੀ ਘਿਓ ਵਰਗਾ ਸੀ, ਅੰਮ੍ਰਿਤ ਵਰਗਾ ਹੁੰਦਾ ਸੀ। ਕਾਰਨ ਕੀ ਹੁੰਦਾ ਸੀ? ਜਦੋਂ ਸੜਕਾਂ ਨਹੀਂ ਸੀ ਹੁੰਦੀਆਂ, ਜਦੋਂ ਨਹਿਰਾਂ ਨਹੀਂ ਸੀ ਹੁੰਦੀਆਂ, ਜਦੋਂ ਹਾਂਸੀ ਬੁਟਾਣਾ ਨਹੀਂ ਸੀ ਹੈਗੀ, ਜਦੋਂ ਬੋਰ ਨਹੀਂ ਸੀ ਲੱਗੇ ਹੋਏ, ਉਦੋਂ ਘੱਗਰ ਚੜ੍ਹਦਾ ਸੀ ਤੇ ਘੱਗਰ ਫੈਲ ਜਾਂਦਾ ਸੀ ਚਾਰੇ ਪਾਸੇ। ਔਰ ਬਜ਼ੁਰਗ ਕਹਿੰਦੇ ਆ ਕਿ ਉਹ ਜਦੋਂ ਫੈਲਦਾ ਸੀ ਤਾਂ ਪਹਾੜਾਂ ਤੋਂ ਲਿਆਂਦੀ ਹੋਈ ਜ਼ਰਖੇਜ਼ ਮਿੱਟੀ ਉਹ ਛੱਡ ਜਾਂਦਾ ਸੀ ਤੇ ਉਹਦੇ ਵਿੱਚ ਸਾਨੂੰ ਖਾਦਾਂ ਪਾਉਣ ਦੀ ਲੋੜ ਨਹੀਂ ਸੀ ਪੈਂਦੀ, ਕਿਉਂਕਿ ਉਦੋਂ ਖਾਦਾਂ ਪਾਉਂਦੇ ਵੀ ਨਹੀਂ ਸੀਗੇ। ਉਹ ਇੰਨੀ ਜ਼ਬਰਦਸਤ ਫਸਲ ਜਿਹੜੀ ਆ ਉਹ ਉੱਥੇ ਹੁੰਦੀ ਸੀਗੀ। ਲੇਕਿਨ ਸਮੇਂ ਦੇ ਨਾਲ ਨਾਲ ਸੜਕਾਂ ਬਣ ਗਈਆਂ, ਨਹਿਰਾਂ ਬਣ ਗਈਆਂ, ਸੜਕਾਂ ਉੱਚੀਆਂ ਹੋ ਗਈਆਂ, ਉਹਦੇ ਥੱਲੇ ਪੁਲੀ ਜਿੱਥੇ ਲੱਗਣੀ ਚਾਹੀਦੀ ਸੀ ਉੱਥੇ ਨਹੀਂ ਲੱਗੀ, ਕਿਉਂਕਿ ਜਿਹੜਾ ਪਾਣੀ ਉਛਲਦਾ ਉਹਨੂੰ ਆਪਣਾ ਇੱਕ ਨੈਚੁਰਲ ਫਲੋ ਚਾਹੀਦਾ ਵਾਪਸ ਘੱਗਰ ਦੇ ਵਿੱਚ ਪੈਣ ਦੇ। ਇਸ ਇਲਾਕੇ ਵਿੱਚ ਉਹਨਾਂ ਜਿੱਥੋਂ ਪਾਣੀ ਚੈਨਲ ਵਾਪਸ ਆਉਂਦਾ, ਭਾਵ ਘੱਗਰ ਚੋਂ ਨਿਕਲਿਆ ਪਾਣੀ, ਨਿਕਲਣ ਤੋਂ ਬਾਅਦ ਜਦੋਂ ਘੱਗਰ ਡਾਊਨ ਹੋ ਗਿਆ, ਨਿਕਲਿਆ ਹੋਇਆ ਪਾਣੀ ਵਾਪਸ ਵੀ ਘੱਗਰ 'ਚ ਪੈਣਾ, ਤਾਂ ਉਹ ਵਾਪਸ ਆਉਂਦਾ ਸੀ ਜਿਹੜਾ ਨਿਕਲਿਆ ਉਛਲਿਆ ਪਾਣੀ, ਉਹ ਉਸ ਰਸਤੇ ਨੂੰ ਕਿਹਾ ਜਾਂਦਾ ਸੀ ਖਾਂਡਾਂ। ਉਹ ਖਾਂਡਾਂ ਸਾਡੇ ਲੋਕਾਂ ਨੇ ਭਰ ਲਈਆਂ, ਉੱਥੇ ਖੇਤ ਬਣ ਗਏ ਆ, ਕਈ ਥਾਵਾਂ ਤੇ ਘਰ ਬਣ ਗਏ ਹੋਏ ਆ। ਸੋ ਜਿਹੜਾ ਪਾਣੀ ਉਛਲ ਜਾਂਦਾ, ਇੱਕ ਤੇ ਉਹ ਖਾਂਡਾਂ ਕਰਕੇ ਵਾਪਸ ਨਹੀਂ ਆਉਂਦਾ ਕਿਉਂਕਿ ਭਰ ਗਈਆਂ ਹੋਈਆਂ ਨੇ। ਦੂਸਰਾ, ਸੜਕਾਂ ਉੱਚੀਆਂ ਕਰ ਦਿੱਤੀਆਂ ਗਈਆਂ, ਉਹਨਾਂ ਥੱਲੇ ਪੁਲੀਆਂ, ਪਾਈਪਾਂ, ਪੁਲ ਚੰਗੇ ਢੰਗ ਨਾਲ ਨਹੀਂ ਬਣਾਏ, ਉਹ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਵੱਡੀ ਜਿਹੜੀ ਆ ਉਹ ਪ੍ਰੋਬਲਮ ਕ੍ਰੀਏਟ ਕਰਦਾ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਕਿ 2010 ਦੇ ਵਿੱਚ ਸਾਡੇ ਪਟਿਆਲੇ ਦੇ ਵਿੱਚ ਡਿਪਟੀ ਕਮਿਸ਼ਨਰ ਦਪਿੰਦਰ ਸਿੰਘ ਹੁੰਦੇ ਸੀਗੇ। ਉਸ ਵਕਤ ਇੱਥੇ ਬੜੀ ਵੱਡੀ ਸਮੱਸਿਆ ਆਈ ਸੀ ਔਰ ਉਹ ਸਾਡੇ ਨਾਲ ਪਿੰਡ ਸ਼ਤਰਾਣਾ ਵਿੱਚ ਆਏ ਸੀ ਔਰ ਉੱਥੇ ਆ ਕੇ ਪਤਾ ਲੱਗਿਆ, ਐਕਸੀਅਨ ਸੀਗੇ ਉਸ ਵਕਤ ਕਾਂਸਲ ਸਾਹਿਬ, ਉਹਨਾਂ ਦੇ ਨਾਲ ਪੂਰਾ ਸਟਾਫ ਸੀਗਾ। ਉਹਨਾਂ ਨੇ ਦੱਸਿਆ ਕਿ ਬੜਾ ਲੰਮਾ ਸਮਾਂ ਪਹਿਲਾਂ ਬਾਦਸ਼ਾਹਪੁਰ ਸਧਾਰਨਪੁਰ ਦੇ ਕੋਲੋਂ ਇੱਕ ਬੁੱਢਾ ਘੱਗਰ ਨਿਕਲਦਾ ਸੀ, ਜਿਹੜਾ ਪਾਣੀ ਖਨੌਰੀ ਤੋਂ ਪਿਛਲੇ ਪਾਸਿਓਂ ਉਛਲਦਾ ਸੀ, ਉਹ ਬਾਦਸ਼ਾਹਪੁਰ ਦੇ ਕੋਲੋਂ ਆ ਕੇ ਫਿਰ ਉਹਦੀ ਮੈਨੂੰ ਤਾਂ ਲੰਬਾਈ 55 ਕਿਲੋਮੀਟਰ ਦੱਸੀ ਆ, ਉਹ ਘੁੰਮਦਾ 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 25 ਦਰੇ ਚੋਂ ਲੰਘ ਕੇ ਫਿਰ ਉਹ ਹੋਤੀਪੁਰ ਦੇ ਕੋਲੇ ਜਾ ਕੇ ਘੱਗਰ ਦੇ ਵਿੱਚ ਫੇਰ ਮਿਲਾ ਦਿੱਤਾ ਜਾਂਦਾ ਸੀਗਾ। ਪਰ ਇਸ ਵਕਤ ਉਸ ਬੁੱਢੇ ਘੱਗਰ ਦੀ ਕੋਈ ਥਾਂ ਨਹੀਂ ਹੈਗੀ, ਉੱਥੇ ਕਿਤੇ ਨਹੀਂ ਲੱਭਦਾ, ਉਹ ਪੂਰਿਆ ਜਾ ਚੁੱਕਿਆ। ਔਰ ਇਹ ਵੀ ਪਤਾ ਲੱਗਿਆ ਸਾਨੂੰ ਕਿ ਉਸ ਵਕਤ ਸਾਨੂੰ ਦੱਸਿਆ ਗਿਆ ਡਰੇਨੇਜ ਡਿਪਾਰਟਮੈਂਟ ਵਾਸਤੇ ਕਿ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਉਹ ਘੱਗਰ, ਪੁਰਾਣਾ ਬੁੱਢਾ ਘੱਗਰ ਹਾਲੇ ਵੀ ਬੋਲਦਾ। ਇਹ ਘੱਗਰ ਹਰ ਸਾਲ ਬਰਬਾਦੀ ਕਰਦਾ। 1988 ਦੇ ਵਿੱਚ ਬਰਬਾਦੀ ਕੀਤੀ, 1993 ਦੇ ਵਿੱਚ ਬਰਬਾਦੀ ਕੀਤੀ, 2023 ਦੇ ਵਿੱਚ ਫੇਰ ਹੜ੍ਹ ਆਇਆ, ਹੁਣ 25 ਦੇ ਵਿੱਚ ਫੇਰ ਇਹ ਘੱਗਰ ਜਿਹੜਾ ਉਹ ਅੱਖਾਂ ਕੱਢ ਕੇ ਵਿਖਾ ਰਿਹਾ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ, ਸਰਾਲੇ ਵਾਲੇ ਪਾਸੇ ਜਿਹੜਾ ਉਹ ਪਿੰਡਾਂ 'ਚ ਵੜ ਚੁੱਕਿਆ, ਉਸ ਤੋਂ ਅਗਲੇ ਪਾਸੇ ਰਾਮਪੁਰ ਇਲਾਕਾ ਹੈਗਾ, ਫਿਰ ਇਹਦੇ ਨਾਲ ਨਾਲ ਚਮਾਰੂ ਹੈ, ਬਹੁਤ ਸਾਰੇ ਪਿੰਡ ਹੈਗੇ ਆ, ਉੱਥੇ ਅਸੀਂ ਘੁੰਮ ਕੇ ਆਏ ਹਾਂ। ਸੋ ਉੱਥੇ ਇਹਨੇ ਤਬਾਹੀ ਮਚਾਈ ਹੋਈ ਹੈ। ਇੱਕ ਥਾਂ ਦੇ ਉੱਤੋਂ ਤਾਂ ਸਰਾਲੇ ਦੇ ਕੋਲੋਂ ਘੱਗਰ ਤੋੜ ਕੇ ਨਰਵਾਣਾ ਬਰਾਂਚ ਨੂੰ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਾਣ ਲੱਗ ਪਿਆ ਹੋਇਆ। ਸੋ ਇਹ ਹੁਣ ਤੱਕ ਸਰਕਾਰਾਂ ਨੇ ਅਰਬਾਂ ਰੁਪਈਆ ਜਿਹੜਾ ਉਹ ਕੰਪਨਸੇਸ਼ਨ 'ਚ ਦੇ ਦਿੱਤਾ ਹੋਇਆ, ਇਹਨਾਂ ਦੇ ਬੰਨਾਂ ਤੇ ਮਿੱਟੀ ਲਾਉਣ ਦਾ ਦੇ ਦਿੱਤਾ ਹੋਇਆ, ਗੱਟੇ ਬਣਾਉਣ ਦਾ ਦੇ ਦਿੱਤਾ ਹੋਇਆ, ਔਰ ਉਹਦੇ ਵਿੱਚ ਸਰਕਾਰਾਂ ਦੇ ਜਿਹੜੇ ਅਫਸਰ ਨੇ ਉਹਨਾਂ ਨੇ ਵੀ TA DA claim ਕੀਤੇ ਹੋਣੇ ਆ ਔਰ ਉਹ ਆਪਣੀ ਤਨਖਾਹ ਵੀ ਲੈਂਦੇ ਹੋਏ ਆ। ਲੋਕ ਕਹਿੰਦੇ ਆ ਕਿ ਜੇਕਰ ਸਾਨੂੰ ਸਰਕਾਰ ਨੇ ਹੁਣ ਤੱਕ ਇਜਾਜ਼ਤ ਦਿੱਤੀ ਹੁੰਦੀ, ਇਸ ਘੱਗਰ ਨੂੰ ਅਸੀਂ ਆਪਣੇ ਆਪ ਉੱਚਾ ਕਰਕੇ ਬੰਨ੍ਹ ਲਾ ਦੇਣੇ ਸੀ, ਔਰ ਜਦੋਂ ਬਹੁਤ ਜ਼ਿਆਦਾ ਬਾਰਿਸ਼ ਪੈਂਦੀ ਤਾਂ ਹੋ ਸਕਦਾ ਉਦੋਂ ਨੁਕਸਾਨ ਹੁੰਦਾ, ਪਰ ਅਦਰਵਾਈਜ਼ ਇਹ ਜਿਹੜਾ ਘੱਗਰ ਦਾ ਪਾਣੀ ਉਹਨਾਂ ਨੂੰ ਨੁਕਸਾਨ ਨਾ ਕਰਦਾ। ਹੁਣ ਮੈਂ ਇਹ ਨਹੀਂ ਕਹਿ ਸਕਦਾ ਕਿ ਡੁੱਲੇ ਬੇਰਾਂ ਦਾ ਹਾਲੇ ਕੁਝ ਨਹੀਂ ਵਿਗੜਿਆ, ਬਹੁਤ ਕੁਝ ਵਿਗੜ ਚੁੱਕਿਆ ਹੋਇਆ, ਪਰ ਇਹ ਹਰ ਸਾਲ ਕੀ ਇਹ ਘੱਗਰ ਦੇ ਲੋਕ ਇਸੇ ਤਰ੍ਹਾਂ ਸਹਿਮੇ ਹੋਇਆ ਕਰਨਗੇ? ਕਿ ਹਰ ਸਾਲ ਇਹਨਾਂ ਦੇ ਬੱਚੇ ਸਕੂਲ ਨਹੀਂ ਜਾ ਸਕਣਗੇ, ਇਹਨਾਂ ਨੂੰ ਦਵਾਈਆਂ ਨਹੀਂ ਮਿਲਣ ਸਕਣਗੀਆਂ? ਔਰ ਇਸ ਇਲਾਕੇ ਦੀ ਜਿਹੜੀ ਸਭ ਤੋਂ ਤਰਾਸਦੀ ਹੈ ਉਹ ਇਹ ਹੈ ਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਜਿਨ੍ਹਾਂ ਨੇ ਕਿਹਾ ਕਿ ਇਸ ਘੱਗਰ ਕਰਕੇ ਸਾਡੇ ਇਲਾਕੇ 'ਚ ਲੋਕ ਆਪਣੀਆਂ ਕੁੜੀਆਂ ਵਿਆਹੁਣ ਤੋਂ ਵੀ ਜਿਹੜਾ ਉਹ ਗੁਰੇਜ਼ ਕਰਦੇ ਆ, ਉਹ ਆਪਣੇ ਮੁੰਡਿਆਂ ਨੂੰ ਵੀ ਇੱਥੇ ਵਿਆਹੁਣ ਤੋਂ ਗੁਰੇਜ਼ ਕਰਦੇ ਆ, ਕਿਉਂਕਿ ਇਹ ਹਰ ਸਾਲ ਬਰਬਾਦੀ ਕਰਦਾ। ਲੇਕਿਨ ਹੁਣ ਤੱਕ ਕੁਛ ਨਹੀਂ ਹੋ ਸਕਿਆ। ਸਰਕਾਰਾਂ ਵਾਅਦੇ ਕਰਦੀਆਂ ਨੇ। ਇੱਕ 2014 ਦੀ ਗੱਲ ਹੈ ਕਿ ਇੱਥੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਉਹ ਜਿੱਤੇ ਔਰ ਉਹ ਕਹਿੰਦੇ ਸੀ ਕਿ ਤੁਸੀਂ ਸਰਕਾਰ ਚੁੱਕ ਦਿਓ, ਮੈਂ ਘੱਗਰ ਚੁੱਕ ਦਿਆਂਗਾ, ਪਰ ਹਾਲੇ ਤੱਕ ਘੱਗਰ ਉੱਥੇ ਦੀ ਉੱਥੇ ਹੈ। ਇਹੋ ਜਿਹੇ ਲੀਡਰ ਜਿਹੜੇ ਵਾਅਦੇ ਕਰਕੇ ਗਏ, ਉਹਨਾਂ ਨੂੰ ਆਪਣੀ ਰਾਜਨੀਤੀ ਦੇ ਵਿੱਚ ਪੈਰ ਲਾਉਣੇ ਔਖੇ ਹੋਏ ਪਏ ਆ। ਕਦੋਂ ਸਰਕਾਰਾਂ ਜਿਹੜੀਆਂ ਨੇ ਉਹ ਸੰਵੇਦਨਸ਼ੀਲ ਹੋ ਕੇ ਇਹਨਾਂ ਲੋਕਾਂ ਨੂੰ ਇਸ ਨਰਕ ਚੋਂ ਕੱਢਣਗੀਆਂ? ਕੀ ਮੁਆਵਜ਼ਾ ਐਲਾਨ ਕਰਕੇ, ਗਰਦੌਰੀ ਕਰਾ ਕੇ, ਚਾਰ ਗੱਟੇ ਸੁੱਟ ਕੇ ਤੇ ਵਿਜ਼ਿਟ ਕਰਕੇ ਫੋਟੋਆਂ ਖਿਚਾ ਕੇ ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਔਰ ਆਉਣ ਵਾਲਾ ਸਮਾਂ ਜਿਹੜਾ ਉਹਦੇ ਵਿੱਚ ਰਾਜਨੀਤਿਕ ਪਾਰਟੀਆਂ ਨੂੰ ਇਸ ਤੋਂ ਵੱਡਾ ਵਿਰੋਧ ਝੱਲਣਾ ਪੈਣਾ, ਕਿਉਂਕਿ ਇਸ ਇਲਾਕੇ ਦੇ ਲੋਕ ਹੁਣ ਜਾਗਰੂਕ ਹੋ ਰਹੇ ਨੇ ਔਰ ਉਹ ਆਪਣੀਆਂ ਮੰਗਾਂ ਲਈ ਉੱਠ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਏਰੀਏ ਵਾਸਤੇ ਡਰੇਨੇਜ ਡਿਪਾਰਟਮੈਂਟ ਹੈ, ਫੋਰੈਸਟ ਡਿਪਾਰਟਮੈਂਟ ਹੈ, PWD department ਹੈ, ਐਗਰੀਕਲਚਰ ਡਿਪਾਰਟਮੈਂਟ ਹੈ, ਔਰ ਅਸੀਂ ਸਲਾਹ ਦਿੱਤੀ ਹੈ, ਇੱਕ ਸੁਜੈਸ਼ਨ ਦਿੱਤੀ ਹੈ ਕਿ Ghaggar ਏਰੀਆ ਡਿਵੈਲਪਮੈਂਟ ਅਥਾਰਟੀ ਬਣਾਉਣੀ ਚਾਹੀਦੀ ਹੈ ਕੇਂਦਰ ਸਰਕਾਰ ਤੋਂ ਮਨਜ਼ੂਰੀ ਲੈ ਕੇ, ਤਾਂ ਕਿ ਇਸ ਇਲਾਕੇ ਦੇ ਵਿੱਚ ਐਗਰੀਕਲਚਰ ਦੀਆਂ ਜਿਹੜੀਆਂ ਨੇ ਉਹ ਸਕੀਮਾਂ ਬਣ ਸਕਣ। ਇੰਡਸਟਰੀ ਦਾ ਕੋਈ, ਇਸ ਇਲਾਕੇ 'ਚ ਕੋਈ ਇੰਡਸਟਰੀ ਨਹੀਂ ਹੈਗੀ, ਕੋਈ ਵੱਡਾ ਕਾਲਜ ਤੁਹਾਨੂੰ ਨਹੀਂ ਮਿਲੇਗਾ, ਕੋਈ ਇੰਸਟੀਟਿਊਸ਼ਨ ਨਹੀਂ ਮਿਲੇਗਾ। ਔਰ ਜਿਨ੍ਹਾਂ ਦਿਨਾਂ 'ਚ ਬਾਰਿਸ਼ਾਂ ਹੁੰਦੀਆਂ ਨੇ, ਲੋਕਾਂ ਦੇ ਬੱਚਿਆਂ ਦਾ ਸਕੂਲਾਂ 'ਚ ਜਾਣਾ ਮੁਸ਼ਕਲ ਹੈ। ਔਰ ਸਾਡੇ ਜਿਹੜੇ ਕਰਮਚਾਰੀ ਹੈ ਉਹ ਇਸ ਇਲਾਕੇ ਦੇ ਵਿੱਚ ਅਧਿਆਪਕ, ਡਾਕਟਰ, ਦੂਸਰੇ ਲੋਕ ਇੱਥੇ ਆਪਣੀ ਪੋਸਟਿੰਗ ਕਰਾਉਣ ਵੇਲੇ ਜਿਹੜੇ ਆ ਉਹ ਝਿਜਕਦੇ ਆ, ਜੇ ਹੋ ਜਾਂਦੀ ਆ ਤਾਂ ਫਿਰ ਸਿਫਾਰਸ਼ਾਂ ਪਵਾ ਕੇ ਇੱਥੋਂ ਨਿਕਲ ਜਾਂਦੇ ਆ।
ਇਹ ਆਸ ਤਾਂ ਨਹੀਂ ਕਰਦਾ, ਲੇਕਿਨ ਲੋਕਾਂ ਦਾ ਇਹ ਵਿਰੋਧ ਹੈ ਔਰ ਲੋਕਾਂ ਦੀ ਮੰਗ ਹੈ, ਜਨ ਦੀ ਲੋਕਾਂ ਦੀ ਆਵਾਜ਼ ਹੈ ਕਿ ਪ੍ਰਸ਼ਾਸਨ ਨੂੰ ਭਵਿੱਖ ਦੀ ਕੋਈ ਵੱਡੀ ਪਲੈਨਿੰਗ ਬਣਾਉਣੀ ਚਾਹੀਦੀ ਹੈ ਤਾਂ ਕਿ ਇਹਨਾਂ ਲੋਕਾਂ ਨੂੰ ਅਸੀਂ ਭਵਿੱਖ ਦੇ ਵਿੱਚ ਇਸ ਸੰਤਾਪ ਤੋਂ ਬਚਾ ਸਕੀਏ ਤੇ ਇਹ ਲੋਕ ਵੀ ਆਪਣੇ ਆਪ ਨੂੰ ਸਮਝਣ ਕਿ ਜਿਸ ਦੇਸ਼ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਬਣਦੇ ਪਏ ਆ, ਬੁਲਟ ਟ੍ਰੇਨ ਚੱਲਦੀ ਪਈ ਹੈ, ਮੈਟਰੋ ਪ੍ਰੋਜੈਕਟ ਬਣਦੇ ਪਏ ਆ, ਵੱਡੇ ਵੱਡੇ ਜਿਹੜੇ ਆ ਉਹ ਟਨਲ ਜਿਹੜੇ ਆ ਉਹ ਪਹਾੜਾਂ ਦੇ ਵਿੱਚੋਂ ਕੱਢੇ ਜਾ ਰਹੇ ਆ, ਦੇਸ਼ ਸਾਡਾ ਵਿਸ਼ਵ ਗੁਰੂ ਬਣਨ ਜਾ ਰਿਹਾ ਔਰ ਅਸੀਂ ਸੋਚ ਰਹੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਚੰਦਰਮਾ ਦੇ ਉੱਤੇ, ਮੰਗਲ ਗ੍ਰਹਿ ਦੇ ਉੱਤੇ ਔਰ ਇੰਟਰਨੈਸ਼ਨਲ ਸਪੇਸ ਸੈਂਟਰ ਬਣਾਉਣ ਅਸੀਂ ਜਾ ਰਹੇ ਹਾਂ। ਉਹ ਵੀ ਲੋਕ ਇਹ ਇੱਥੋਂ ਦੇ ਲੋਕ ਮਹਿਸੂਸ ਕਰਨ ਕਿ ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ। ਕੈਮਰਾਮੈਨ ਗੁਰਪ੍ਰੀਤ ਸਿੰਘ ਕਬੀਰ ਤੇ ਪ੍ਰੋਡਿਊਸਰ ਬਲਵਿੰਦਰ ਸਿੰਘ ਦੇ ਨਾਲ ਮੈਂ ਅਮਰਜੀਤ ਵੜੈਚ, ਧਰੇੜੀ ਪਿੰਡ ਦੇ ਨੇੜੇ ਹਾਂਸੀ ਬੁਟਾਣਾ ਚੈਨਲ ਤੇ ਸਾਈਫਨ Ghaggar.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।